ਚੁਰੰਜਾ ਸਾਲ ਦੇ ਡੈਨ ਰਿਵੇਰਾ ਦੁਨੀਆ ਦੇ ਜਾਣੇ ਪਛਾਣੇ ਭੂਤਾਂ ਪ੍ਰੇਤਾਂ ਦੇ ਉੱਪਰ ਰਿਸਰਚ ਕਰਨ ਵਾਲੇ ਇਨਸਾਨ ਸੀ। ਅਮਰੀਕਨ ਆਰਮੀ ਦੇ ਪੁਰਾਣੇ ਵੇਟਰਨ ਤੇ New England Society for Psychic Research ਦੇ ਉਹ ਇੱਕ ਬਹੁਤ ਹੀ ਮਹੱਤਵਪੂਰਨ ਮੈਂਬਰ ਸੀ। ਇਹ ਉਹ ਸੁਸਾਇਟੀ ਆ ਜਿਹੜੀ ਭੂਤਾਂ ਪ੍ਰੇਤਾਂ ਦੇ ਉੱਪਰ ਰਿਸਰਚ ਕਰਦੀ ਆ, ਅਲੱਗ-ਅਲੱਗ ਇਹੋ ਜਿਹੀਆਂ ਥਾਵਾਂ ਦੇ ਉੱਪਰ ਜਾਂਦੇ ਆ ਜਿਨ੍ਹਾਂ ਥਾਵਾਂ ਨੂੰ ਹੌਂਟਡ ਪਲੇਸਸ ਕਿਹਾ ਜਾਂਦਾ। ਮਤਲਬ ਕਿ ਇਹੋ ਜਿਹੀਆਂ ਜਗ੍ਹਾ ਜਿੱਥੇ ਕੁਝ ਲੋਕਾਂ ਦੇ ਅਨੁਸਾਰ ਭੂਤਾਂ ਪ੍ਰੇਤਾਂ ਦੇ ਹੋਣ ਦੀ ਆਸ਼ੰਕਾ ਹੁੰਦੀ ਆ। ਪਰ ਡੈਨ ਰਿਵੇਰਾ ਦੇ ਨਾਲ ਇੱਕ ਅਜੀਬ ਘਟਨਾ ਘਟਦੀ ਆ। ਜਿਸ ਤਰ੍ਹਾਂ ਦੀਆਂ ਦੁਨੀਆ ਦੇ ਵਿੱਚ ਵਾਪਰਦੀਆਂ ajeebo gareeb ਤੇ ਰਹੱਸਮਈ ਚੀਜ਼ਾਂ ਨੂੰ ਉਹ ਆਪਣੀ ਪੂਰੀ ਜ਼ਿੰਦਗੀ ਖੋਜਦੇ ਰਹੇ, ਉਸੇ ਤਰ੍ਹਾਂ ਦੇ ajeebo gareeb ਤੇ ਰਹੱਸਮਈ ਹਾਲਾਤਾਂ ਦੇ ਵਿੱਚ ਉਹਨਾਂ ਦੀ ਆਪਣੀ ਮੌਤ ਹੁੰਦੀ ਆ। ਤੇ ਉਹ ਵੀ ਕਦੋਂ ਹੁੰਦੀ ਆ? ਜਦੋਂ ਉਹ ਖੁਦ ਇੱਕ ਇਸੇ ਤਰ੍ਹਾਂ ਦੇ ਟੂਰ ਦੇ ਉੱਪਰ ਕੰਮ ਕਰ ਰਹੇ ਸੀ ਤੇ ਸਪੈਸ਼ਲੀ ਉਸ ਡੋਲ ਦੇ ਉੱਪਰ ਜਿਹਨੂੰ ਪੂਰੀ ਦੁਨੀਆ ਐਨਾਬੈਲਾ ਡੋਲ ਦੇ ਨਾਮ ਦੇ ਨਾਲ ਜਾਣਦੀ ਆ। ਹੁਣ ਜੇ ਤੁਸੀਂ ਹਾਲੀਵੁੱਡ ਦੀਆਂ ਫਿਲਮਾਂ ਕੰਜੂਰਿੰਗ ਤੇ ਜਾਂ ਫਿਰ ਐਨਾਬੈਲਾ ਦੇਖੀਆਂ ਹੋਣਗੀਆਂ ਤਾਂ ਤੁਹਾਨੂੰ ਇਸ ਡੋਲ ਦੇ ਬਾਰੇ 'ਚ ਤੇ ਉਹਦੇ ਪਿੱਛੇ ਦੀਆਂ ਭੂਤਾਂ ਪ੍ਰੇਤਾਂ ਦੀਆਂ ਕਹਾਣੀਆਂ ਦੇ ਬਾਰੇ ਦੇ ਵਿੱਚ ਚੰਗੀ ਤਰ੍ਹਾਂ ਪਤਾ ਹੋਊਗਾ। ਅਮਰੀਕਾ ਦੇ ਪੈਂਸਲਵੇਨੀਆ ਦੇ ਗੈਟਿਸਬਰਗ ਏਰੀਏ ਦੇ ਵਿੱਚ ਤਿੰਨ ਦਿਨ ਚੱਲਣ ਵਾਲੀ ਇਹ ਭੂਤਾਂ ਪ੍ਰੇਤਾਂ ਦੇ ਨਾਲ ਰਿਲੇਟਡ ਇਵੈਂਟ, ਜਿਹਦੀਆਂ ਸਾਰੀਆਂ ਟਿਕਟਾਂ ਵਿਕ ਚੁੱਕੀਆਂ ਸੀ, ਉਹਨਾਂ ਲੋਕਾਂ ਦੇ ਲਈ ਜਿਹੜੇ ਭੂਤਾਂ ਪ੍ਰੇਤਾਂ ਦੇ ਵਿੱਚ ਵਿਸ਼ਵਾਸ ਰੱਖਦੇ ਆ, ਜਦੋਂ ਕਿ ਇੱਕ ਬਹੁਤ ਵੱਡੀ ਇਵੈਂਟ ਹੋ ਸਕਦੀ ਸੀ, ਇਹ ਸਾਰਾ ਦਾ ਸਾਰਾ ਕੁਝ ਬਦਲ ਜਾਂਦਾ ਇੱਕ ਟ੍ਰੈਜੇਡੀ ਦੇ ਵਿੱਚ। ਐਡਮਸ ਕਾਉਂਟੀ ਡਿਸਪੈਚ ਲੌਗ ਦੇ ਅਕੋਰਡਿੰਗ, ਮਤਲਬ ਕਿ ਐਡਮਸ ਕਾਉਂਟੀ ਦੇ ਪੁਲਿਸ ਅਫਸਰਾਂ ਨੇ ਜੋ ਆਪਣੇ ਰੈਕੋਰਡ ਦੇ ਵਿੱਚ ਲਿਖਿਆ, ਉਹਦੇ ਮੁਤਾਬਕ ਤੇਰਾਂ ਜੁਲਾਈ ਦਿਨ ਐਤਵਾਰ ਨੂੰ ਸ਼ਾਮ ਦੇ ਤਕਰੀਬਨ ਅੱਠ ਵਜੇ ਉਹਨਾਂ ਨੂੰ ਨੌਂ ਇੱਕ ਇੱਕ ਦੇ ਉੱਪਰ ਇੱਕ ਐਮਰਜੈਂਸੀ ਦੇ ਲਈ ਕਾਲ ਆਉਂਦੀ ਆ ਗੈਟਿਸਬਰਗ ਦੇ ਇੱਕ ਹੋਟਲ ਦੇ ਵਿੱਚੋਂ, ਤੇ ਨਾਲ ਦੀ ਨਾਲ ਇਹ ਦੱਸਿਆ ਜਾਂਦਾ ਕਿ ਡੈਨ ਰਿਵੇਰਾ ਹੋਣਾਂ ਨੂੰ ਸੀ ਪੀ ਆਰ ਦਿੱਤੀ ਜਾ ਰਹੀ ਆ। ਰਿਵੇਰਾ ਹੋਣਾਂ ਨੂੰ ਬਚਾਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਪਰ ਇਸ ਤੋਂ ਕੁਝ ਮਿੰਟਾਂ ਤੋਂ ਬਾਅਦ ਹੀ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ। ਤੇ ਐਡਮਸ ਕਾਉਂਟੀ ਕੋਰੋਨਰਸ ਆਫਿਸ ਦੇ ਅਕੋਰਡਿੰਗ ਹਾਲੇ ਤੱਕ ਵੀ ਡੈਨ ਰਿਵੇਰਾ ਹੋਣਾਂ ਦੀ ਮੌਤ ਦੇ ਬਾਰੇ 'ਚ ਕਿਸੇ ਵੀ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਤੇ ਉਹਨਾਂ ਦੀ ਪੋਸਟਮਾਰਟਮ ਦੀ ਰਿਪੋਰਟ ਆਉਣ ਨੂੰ ਹਾਲੇ ਦੋ ਤੋਂ ਤਿੰਨ ਮਹੀਨੇ ਤੱਕ ਦਾ ਟਾਈਮ ਲੱਗ ਸਕਦਾ ਵਾ। ਤੇ ਜਿਹੜੀ ਭੂਤਾਂ ਪ੍ਰੇਤਾਂ ਦੇ ਨਾਲ ਸੰਬੰਧਿਤ ਆਰਗੇਨਾਈਜੇਸ਼ਨ ਦਾ ਮੈਂ ਥੋੜ੍ਹੀ ਦੇਰ ਪਹਿਲਾਂ ਜ਼ਿਕਰ ਕੀਤਾ, New England Society for Psychic Research, ਇਸ ਆਰਗੇਨਾਈਜੇਸ਼ਨ ਨੂੰ ਸਟਾਰਟ ਕਰਨ ਵਾਲੇ ਹੁੰਦੇ ਆ ਦੁਨੀਆ ਦੇ ਅੱਜ ਤੱਕ ਦੇ ਸਭ ਤੋਂ ਜ਼ਿਆਦਾ ਮਸ਼ਹੂਰ ਭੂਤਾਂ ਪ੍ਰੇਤਾਂ ਦੇ ਐਕਸਪਰਟ ਜੋੜੀ ਐਡ ਤੇ ਲੋਰੇਨ ਵੈਰਨ ਦੀ। ਡੈਨ ਰਿਵੇਰਾ ਨੇ ਆਪਣੀ ਜ਼ਿੰਦਗੀ ਦਾ ਬਹੁਤ ਸਾਰਾ ਟਾਈਮ ਐਡ ਤੇ ਲੋਰੇਨ ਵਾਰੇਨ ਦੇ ਨਾਲ ਗੁਜ਼ਾਰਿਆ ਤੇ ਉਹਨਾਂ ਤੋਂ ਇਸ ਕੰਮ ਦੇ ਬਾਰੇ ਦੇ ਵਿੱਚ ਬਹੁਤ ਜ਼ਿਆਦਾ ਜਾਣਕਾਰੀ ਹਾਸਲ ਕੀਤੀ। ਈਵਨ ਲੋਰੇਨ ਹੋਣਾਂ ਦੀ ਜ਼ਿੰਦਗੀ ਦੇ ਆਖਰੀ ਦਿਨਾਂ ਦੇ ਵਿੱਚ ਵੀ ਡੈਨ ਰਿਵੇਰਾ ਉਹਨਾਂ ਦੇ ਨਾਲ ਰਹਿੰਦੇ ਆ, ਉਹਨਾਂ ਦੀ ਦੇਖਭਾਲ ਕਰਦੇ ਆ।
ਆਪਣੀ ਮੌਤ ਤੋਂ ਸਿਰਫ ਕੁਝ ਦਿਨ ਪਹਿਲਾਂ ਹੀ ਡੈਨ ਨੇ ਐਨਾਬੇਲਾ ਡਾਲ ਦੇ ਨਾਲ ਸੰਬੰਧਿਤ ਇੱਕ ਹੋਰ ਤਿੰਨ ਦਿਨ ਦਾ ਸ਼ੋਅ ਖਤਮ ਕੀਤਾ ਸੀ ਅਮਰੀਕਾ ਦੀ ਇਤਿਹਾਸਕ ਸੋਲਜਰਸ ਨੈਸ਼ਨਲ ਔਰਫਨੇਜ, ਤੇ ਇਹ ਇਵੈਂਟ ਵੀ ਲੋਕਾਂ ਦੇ ਵਿਚਕਾਰ ਬਹੁਤ ਹੀ ਜ਼ਿਆਦਾ ਪਪੂਲਰ ਹੁੰਦੀ ਆ। ਟੋਟਲ ਟਿਕਟਾਂ ਦੀ ਗਿਣਤੀ ਸੀ ਬਾਰਾਂ ਸੌ ਸੱਠ ਤੇ ਸਿਰਫ ਕੁਝ ਹੀ ਮਿੰਟਾਂ ਦੇ ਵਿੱਚ ਇਹ ਸਾਰੀਆਂ ਦੀਆਂ ਸਾਰੀਆਂ ਟਿਕਟਾਂ ਵਿਕ ਜਾਂਦੀਆਂ ਨੇ, ਸਿਰਫ ਐਨਾਬੇਲਾ ਦੁਨੀਆ ਦੀ ਉਸ ਮਸ਼ਹੂਰ ਜਾਂ ਕਹਿ ਲਓ ਬਦਨਾਮ ਤੇ ਜਾਂ ਕਹਿ ਲਓ ਸਭ ਤੋਂ ਜ਼ਿਆਦਾ ਡਰਾਉਣੀ ਡਾਲ ਐਨਾਬੇਲਾ ਨੂੰ ਦੇਖਣ ਦੇ ਲਈ। ਤੇ ਇਸ ਟੂਰ ਦਾ ਦੂਸਰਾ ਸਭ ਤੋਂ ਵੱਡਾ ਆਕਰਸ਼ਣ ਸੀ ਅਮਰੀਕਾ ਦੇ ਭੂਤਾਂ ਪ੍ਰੇਤਾਂ ਦੇ ਨਾਲ ਸੰਬੰਧਿਤ ਸਭ ਤੋਂ ਮਸ਼ਹੂਰ ਮਿਊਜ਼ੀਅਮ ਵੈਰਨਸ ਓਕਲਟ ਮਿਊਜ਼ੀਅਮ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਪ੍ਰਦਰਸ਼ਨੀ। ਪਰ ਜਦੋਂ ਗੱਲ ਹੋਵੇ ਦੁਨੀਆ ਦੀ ਸਭ ਤੋਂ ਜ਼ਿਆਦਾ ਖਤਰਨਾਕ ਤੇ ਡਰਾਵਣੀ ਡਾਲ ਦੀ, ਤਾਂ ਤੁਹਾਨੂੰ ਕੁਝ ਪ੍ਰੀਕਾਸ਼ਨਸ ਜ਼ਰੂਰ ਰੱਖਣੇ ਪੈਂਦੇ ਆ। ਤਾਂ ਇਸੇ ਕਰਕੇ ਇਸ ਟੂਰ ਦੇ ਇਹਨਾਂ ਤਿੰਨੇ ਦਿਨਾਂ ਦੇ ਦੌਰਾਨ ਡੈਨ ਰਿਵੇਰਾ ਨੇ ਜਦੋਂ ਲੋਕਾਂ ਨੂੰ ਐਨਾਬੇਲਾ ਡਾਲ ਨੂੰ ਦਿਖਾਇਆ ਤਾਂ ਉਹਨਾਂ ਨੇ ਬਹੁਤ ਹੀ ਜ਼ਿਆਦਾ ਸਾਵਧਾਨੀ ਵਰਤੀ। ਹੁਣ ਤੋਂ ਬਹੁਤ ਦਹਾਕੇ ਪਹਿਲਾਂ ਜਦੋਂ ਐਡ ਤੇ ਲੋਰੀਨ ਵਾਰਨ ਦਾ ਵਾਹ ਇਸ ਐਨਾਬੇਲਾ ਨਾਮ ਦੀ ਡਾਲ ਦੇ ਨਾਲ ਪੈਂਦਾ, ਤਾਂ ਉਹ ਇਹਦੇ ਲਈ ਇੱਕ ਸਪੈਸ਼ਲ ਤਰ੍ਹਾਂ ਦਾ ਕੇਸ ਤਿਆਰ ਕਰਦੇ ਆ ਸ਼ੀਸ਼ੇ ਦਾ। ਉਹਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਕ੍ਰਾਸ ਬਣਾਏ ਜਾਂਦੇ ਆ ਤੇ ਪਵਿੱਤਰ ਪਾਣੀ ਉਹਦੇ ਉੱਪਰ ਛਿੜਕਿਆ ਜਾਂਦਾ। ਤੇ ਹੁਣ ਜਦੋਂ ਡੈਨ ਰਿਵੇਰਾ ਇਸ ਡਾਲ ਨੂੰ ਉਹਦੇ ਕੇਸ ਦੇ ਵਿੱਚੋਂ ਕੱਢ ਰਹੇ ਸੀ, ਤਾਂ ਉਹਨਾਂ ਨੇ ਹਰ ਇੱਕ ਤਰ੍ਹਾਂ ਦੀ ਸਾਵਧਾਨੀ ਵਰਤਣ ਦੀ ਕੋਸ਼ਿਸ਼ ਕੀਤੀ। ਇਹ ਟੂਰ ਕਿਉਂਕਿ ਖਾਸ ਤੌਰ ਦੇ ਉੱਪਰ ਐਨਾਬੈਲਾ ਡਾਲ ਦੇ ਨਾਲ ਸੰਬੰਧਿਤ ਸੀ, ਤਾਂ ਇਸੇ ਕਰਕੇ ਡੈਨ ਰਿਵੇਰਾ ਨੇ ਉੱਥੇ ਆਏ ਲੋਕਾਂ ਨੂੰ ਇਸ ਬਦਨਾਮ ਡਾਲ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਪੁਰਾਣੀਆਂ ਭੂਤਾਂ ਪ੍ਰੇਤਾਂ ਦੀਆਂ ਘਟਨਾਵਾਂ ਵੀ ਸੁਣਾਈਆਂ। ਤੇ ਇਸ ਪੂਰੇ ਦੇ ਪੂਰੇ ਟੂਰ ਦਾ ਨਾਮ ਸੀ ਡੈਵਲਸ ਔਨ the run. ਇਹ ਟੂਰ ਪੂਰੇ ਅਮਰੀਕਾ ਦੇ ਵਿੱਚ ਬਹੁਤ ਸਾਰੇ ਮਹੀਨੇ ਕਈ ਹਿੱਸਿਆਂ ਦੇ ਵਿੱਚ ਹੋਣਾ ਸੀ, ਜਿਹਦੇ ਵਿੱਚ ਡੈਨ ਰਿਵੇਰਾ ਨੇ ਪੂਰੇ ਅਮਰੀਕਾ ਦੀਆਂ ਸਭ ਤੋਂ ਜ਼ਿਆਦਾ ਭੂਤਾਂ ਪ੍ਰੇਤਾਂ ਦੇ ਨਾਲ ਸੰਬੰਧਿਤ ਬਿਲਡਿੰਗਸ ਦੇ ਉੱਪਰ ਜਾਣਾ ਸੀ ਤੇ ਲੋਕਾਂ ਨੂੰ ਇਹ ਸਾਰੀਆਂ ਸਾਰੀਆਂ ਚੀਜ਼ਾਂ ਦਿਖਾਉਣੀਆਂ ਸੀ। ਕੁਝ ਦਿਨ ਪਹਿਲਾਂ ਹੀ ਆਪਣੇ ਇੱਕ ਟਿਕਟੌਕ ਵੀਡੀਓ ਦੇ ਵਿੱਚ ਰਿਵੇਰਾ ਖੁਦ ਵੀ ਬਹੁਤ ਹੀ ਜ਼ਿਆਦਾ ਐਕਸਾਈਟਡ ਲੱਗ ਰਹੇ ਆ ਤੇ ਇੱਥੇ ਉਹ ਲੋਕਾਂ ਨੂੰ ਇਹ ਦੱਸ ਰਹੇ ਆ ਕਿ ਉਹ ਐਨਾਬੈਲਾ ਡਾਲ ਨੂੰ ਆਪਣੇ ਨਾਲ ਅਮਰੀਕਾ ਦੇ ਇੱਕ ਬਹੁਤ ਹੀ ਇਤਿਹਾਸਕ ਟਾਊਨ ਸੈਨ ਐਂਟੋਨੀਓ ਲੈ ਕੇ ਜਾ ਰਹੇ ਆ। ਅਮਰੀਕਾ ਦੇ ਕਨੈਕਟੀਕਟ ਦੇ ਇੱਕ ਛੋਟੇ ਜਿਹੇ ਸ਼ਹਿਰ ਬ੍ਰਿਜਪੋਰਟ ਦੇ ਵਿੱਚ ਜਨਮੇ ਡੈਨ ਰਿਵੇਰਾ ਪਿਛਲੇ ਪੰਦਰਾਂ ਸਾਲਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਭੂਤਾਂ ਪ੍ਰੇਤਾਂ ਦੇ ਨਾਲ ਸੰਬੰਧਿਤ ਕੰਮਾਂ ਦੇ ਉੱਪਰ ਲੱਗੇ ਹੋਏ ਸੀ। ਟੀਵੀ ਦੇ ਉੱਪਰ ਉਹਨਾਂ ਦਾ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਸ਼ੋਅ ਮੋਸਟ ਹੌਂਟਡ ਪਲੇਸਸ ਬਹੁਤ ਹੀ ਜ਼ਿਆਦਾ ਲੋਕਾਂ ਦੇ ਵਿੱਚ ਪਪੂਲਰ ਹੁੰਦਾ ਤੇ ਇਸ ਤੋਂ ਇਲਾਵਾ ਨੈਟਫਲਿਕਸ ਦੇ ਉੱਪਰ ਵੀ ਇੱਕ ਭੂਤਾਂ ਪ੍ਰੇਤਾਂ ਦੇ ਨਾਲ ਸੰਬੰਧਿਤ ਸੀਰੀਜ਼ ਦੇ ਵਿੱਚ ਵੀ ਉਹ ਕੰਮ ਕਰਦੇ ਆ, ਜਿਹਦਾ ਨਾਮ ਹੁੰਦਾ ਅਠਾਈ ਡੇਜ਼ ਹੌਂਟਡ।
ਐਡ ਤੇ ਲੌਰੀਨ ਵੈਰਨ ਦੇ ਬਣਾਏ ਹੋਏ ਵੈਰਨ ਅਕਲਟ ਮਿਊਜ਼ੀਅਮ ਦੇ ਵਿੱਚ ਪਈ ਹੋਈ ਇਹ ਐਨਾਬੈਲਾ ਡੋਲ ਦੁਨੀਆ ਭਰ ਦੇ ਵਿੱਚ ਸਭ ਤੋਂ ਪਹਿਲੀ ਵਾਰ ਸੁਰਖੀਆਂ ਦੇ ਵਿੱਚ ਆਉਂਦੀ ਆ ਉੱਨੀ ਸੌ ਸੱਤਰਵਿਆਂ ਦੇ ਦਹਾਕੇ ਦੇ ਵਿੱਚ, ਜਦੋਂ ਉਹ ਨਰਸਿੰਗ ਦਾ ਕੋਰਸ ਕਰ ਰਹੀ ਇੱਕ ਸਟੂਡੈਂਟ ਡੋਨਾ ਨੂੰ ਬਹੁਤ ਹੀ ਜ਼ਿਆਦਾ ਤੰਗ ਕਰਦੀ ਆ। ਅਸਲ ਦੇ ਵਿੱਚ ਇਹ ਘਟਨਾਵਾਂ ਸ਼ੁਰੂ ਹੁੰਦੀਆਂ ਸਾਲ ਉੱਨੀ ਸੌ ਅਠਾਹਠ ਤੋਂ, ਜਦੋਂ ਡੋਨਾ ਨੂੰ ਇਹ ਵਾਲੀ ਡੋਲ ਉਹਦੀ ਇੱਕ ਦੋਸਤ ਗਿਫਟ ਦੇ ਤੌਰ ਦੇ ਉੱਪਰ ਦਿੰਦੀ ਆ ਤੇ ਡੋਨਾ ਇਸ ਡੋਲ ਨੂੰ ਆਪਣੀਆਂ ਹੋਰ ਰੂਮਮੇਟਸ ਦੇ ਨਾਲ ਆਪਣੇ ਕਮਰੇ ਦੇ ਵਿੱਚ ਹੀ ਰੱਖ ਲੈਂਦੀ ਆ। ਪਰ ਇਸ ਤੋਂ ਸਿਰਫ ਕੁਝ ਦਿਨ ਤੋਂ ਬਾਅਦ ਹੀ ਸ਼ੁਰੂ ਹੋ ਜਾਂਦਾ ਅਜੀਬ ਘਟਨਾਵਾਂ ਦਾ ਇੱਕ ਸਿਲਸਿਲਾ। ਭੂਤਾਂ ਪ੍ਰੇਤਾਂ ਦੇ ਵਿੱਚ ਵਿਸ਼ਵਾਸ ਕਰਨ ਵਾਲਾ ਇੱਕ ਇਨਸਾਨ ਡੋਨਾ ਨੂੰ ਇਹ ਦੱਸਦਾ ਕਿ ਅਸਲ ਦੇ ਵਿੱਚ ਇਸ ਡੋਲ ਦੇ ਅੰਦਰ ਐਨਾਬੇਲਾ ਨਾਮ ਦੀ ਇੱਕ ਮਰ ਚੁੱਕੀ ਲੜਕੀ ਦੀ ਆਤਮਾ ਵਾ। ਤਾਂ ਇਸ ਤੋਂ ਬਾਅਦ ਡੋਨਾ ਤੇ ਉਹਦੀਆਂ ਰੂਮਮੇਟਸ ਇਹ ਚੀਜ਼ ਮੰਨ ਲੈਂਦੀਆਂ ਨੇ ਤੇ ਫਿਰ ਵੀ ਐਨਾਬੇਲਾ ਨਾਮ ਦੀ ਇਸ ਡੋਲ ਨੂੰ ਬਾਹਰ ਨਹੀਂ ਸਿੱਟਦੀਆਂ। ਪਰ ਈਵਨ ਇਸ ਡੋਲ ਨੂੰ ਅਸੈਪਟ ਕਰਨ ਦੇ ਬਾਵਜੂਦ ਇਸ ਡੋਲ ਦਾ ਗੁੱਸਾ ਤੇ ਇਸ ਕਮਰੇ ਦੇ ਵਿੱਚ ਹੋਣ ਵਾਲੀਆਂ ਬਹੁਤ ਅਜੀਬ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾਂਦੀਆਂ ਨੇ। ਤੇ ਇਹੀ ਉਹ ਟਾਈਮ ਸੀ ਜਦੋਂ ਪਹਿਲੀ ਵਾਰ ਡੋਨਾ ਆਪਣੀ ਮਦਦ ਦੇ ਲਈ ਐਡ ਤੇ ਲੌਰੀਨ ਵੈਰਨ ਨੂੰ ਬੁਲਾਉਂਦੀ ਆ। ਐਡ ਤੇ ਲੌਰੀਨ ਦੇਖਦੇ ਸਾਰ ਹੀ ਇਹ ਸਮਝ ਜਾਂਦੇ ਆ ਕਿ ਇਹ ਡੋਲ ਕੋਈ ਸਧਾਰਨ ਡੋਲ ਨਹੀਂ ਹੈ, ਇਹਦੇ ਅੰਦਰ ਕਿਸੇ ਬਹੁਤ ਹੀ ਜ਼ਿਆਦਾ ਤਾਕਤਵਰ ਆਤਮਾ ਦਾ ਵਾਸ ਆ। ਤੇ ਉਹ ਇਸ ਡੋਲ ਦੇ ਲਈ ਇੱਕ ਸਪੈਸ਼ਲ ਸ਼ੀਸ਼ੇ ਦਾ ਬਣਿਆ ਹੋਇਆ ਕੇਸ ਬਣਾਉਂਦੇ ਆ ਤੇ ਨਾਲ ਦੀ ਨਾਲ ਹੀ ਉਹਦੇ ਉੱਪਰ ਇਹ ਵੀ ਲਿਖਦੇ ਆ ਕਿ ਇਹਨੂੰ ਕਦੇ ਵੀ ਨਾ ਖੋਲ੍ਹਿਆ ਜਾਵੇ। ਜਿਉਂ-ਜਿਉਂ ਸਮਾਂ ਲੰਘਦਾ ਗਿਆ, ਇਸ ਐਨਾਬੇਲਾ ਨਾਮ ਦੀ ਡੋਲ ਦੇ ਇਰਦ-ਗਿਰਦ ਹੋਰ ਬਹੁਤ ਸਾਰੀਆਂ ਕਹਾਣੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ। ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਉਹਨਾਂ ਨੇ ਇਸ ਡੋਲ ਨੂੰ ਆਪਣੇ ਹੱਥਾਂ ਪੈਰਾਂ ਨੂੰ ਹਿਲਾਉਂਦੇ ਹੋਏ ਦੇਖਿਆ। ਇੱਕ ਕਹਾਣੀ ਦੇ ਅਨੁਸਾਰ ਐਨਾਬੇਲਾ ਚਰਚ ਦੇ ਇੱਕ ਪਾਦਰੀ ਦੀ ਇੱਕ ਸੜਕ ਦੁਰਘਟਨਾ ਦੇ ਵਿੱਚ ਹੋਈ ਮੌਤ ਦੀ ਜ਼ਿੰਮੇਵਾਰ ਆ ਤੇ ਕੋਈ ਹੋਰ ਇਨਸਾਨ ਇਹ ਦੱਸਦਾ ਕਿ ਐਨਾਬੇਲਾ ਨੇ ਇੱਕ ਪੁਲਿਸ ਅਫਸਰ ਦੀ ਚਾਕੂ ਮਾਰ-ਮਾਰ ਕੇ ਹੱਤਿਆ ਕੀਤੀ। ਭੂਤਾਂ ਪ੍ਰੇਤਾਂ ਦੇ ਵਿੱਚ ਵਿਸ਼ਵਾਸ ਰੱਖਣਾ ਜਾਂ ਨਾ ਰੱਖਣਾ, ਇਹ ਹਰ ਇੱਕ ਇਨਸਾਨ ਦਾ ਇੱਕ ਨਿੱਜੀ ਵਿਚਾਰ ਹੋ ਸਕਦਾ। ਮੇਰਾ ਨਿੱਜੀ ਵਿਚਾਰ ਇਹ ਹੈ ਕਿ ਮੈਂ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਤੇ ਇਹਦੇ ਪਿੱਛੇ ਇੱਕ ਸਾਇੰਟੀਫਿਕ ਤਰਕ ਹੈ। ਕੁਝ ਸਾਲ ਪਹਿਲਾਂ ਇੰਡੀਆ ਦੀ ਰਾਜਧਾਨੀ ਦਿੱਲੀ ਦੇ ਵਿੱਚ ਇੱਕ ਮੰਕੀ ਮੈਨ ਨਾਮ ਦੀ ਘਟਨਾ ਹੁੰਦੀ ਆ, ਜਿਹਦੇ ਵਿੱਚ ਸਭ ਤੋਂ ਪਹਿਲੀ ਵਾਰ ਕਿਸੇ ਇੱਕ ਇਨਸਾਨ ਦੀ ਤਰ੍ਹਾਂ ਦਿਖਣ ਵਾਲੇ ਇੱਕ ਬਾਂਦਰ ਦੀ ਗੱਲ ਕਰਦਾ ਤੇ ਉਸ ਇੱਕ ਘਟਨਾ ਤੋਂ ਬਾਅਦ ਲਗਾਤਾਰ ਇਸ ਲੜੀ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ, ਜਿੱਥੇ ਇੱਕ ਤੋਂ ਬਾਅਦ ਇੱਕ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਇਸ ਤਰ੍ਹਾਂ ਦੇ ਬਾਂਦਰ ਨੂੰ ਦੇਖਣ ਦੀ ਗੱਲ ਕਰਦੇ ਆ। ਇੱਕ ਫੇਮਸ ਯੂਟਿਊਬਰ ਧਰੁਵ ਰਾਠੀ ਹੋਣਾ ਨੇ ਇਹਦੇ ਉੱਪਰ ਇੱਕ ਬਹੁਤ ਹੀ ਸੋਹਣਾ ਵੀਡੀਓ ਬਣਾਇਆ ਹੋਇਆ ਤੇ ਇਹਦੇ ਪਿੱਛੇ ਦੇ ਸਾਇੰਟੀਫਿਕ ਲੌਜਿਕ ਨੂੰ ਬਹੁਤ ਹੀ ਸੋਹਣੀ ਤਰ੍ਹਾਂ ਦੇ ਨਾਲ ਦਰਸਾਇਆ ਵਾ। ਜਦੋਂ ਵੀ ਸਾਡਾ ਦਿਮਾਗ ਕਿਤੋਂ ਵੀ ਕੋਈ ਇੱਕ ਚੀਜ਼ ਫੜ ਲੈਂਦਾ ਜਾਂ ਦੇਖਦਾ ਵਾ, ਤਾਂ ਖੁਦ ਵੀ ਉਸੇ ਤਰ੍ਹਾਂ ਦੀਆਂ ਚੀਜ਼ਾਂ ਕ੍ਰੀਏਟ ਕਰਨੀਆਂ ਸ਼ੁਰੂ ਕਰ ਦਿੰਦਾ।
ਹੋ ਸਕਦਾ ਕਿ ਇਸ ਡੋਲ ਦੇ ਨਾਲ ਵੀ ਇਸੇ ਤਰ੍ਹਾਂ ਦਾ ਕੁਝ ਹੋਇਆ ਹੋਵੇ। ਭੂਤਾਂ ਪ੍ਰੇਤਾਂ ਦੀ ਕਹਾਣੀ ਤੋਂ ਬਹੁਤ ਦੂਰ ਅਸਲ ਦੇ ਵਿੱਚ ਇਹ ਡੋਲ ਬਾਕੀ ਦੀਆਂ ਹੋਰ ਦੁਨੀਆ ਦੀਆਂ ਡੋਲਸ ਦੀ ਤਰ੍ਹਾਂ ਸਿਰਫ ਇੱਕ ਸਧਾਰਨ ਡੋਲ ਹੋਵੇ। ਪਰ ਮੈਂ ਫੇਰ ਇਹੀ ਕਹਿ ਰਿਹਾ ਕਿ ਇਹ ਹਰੇਕ ਦੇ ਅਲੱਗ-ਅਲੱਗ ਨਿੱਜੀ ਵਿਚਾਰ ਹੋ ਸਕਦੇ ਆ, ਕਿਉਂਕਿ ਜਿਹੜੇ ਵੀ ਦੋਸਤ ਭੂਤਾਂ ਪ੍ਰੇਤਾਂ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਕਰਦੇ ਆ, ਮੇਰਾ ਇਹ ਵਾਲੀ ਗੱਲ ਕਹਿਣਾ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਬਿਲਕੁਲ ਵੀ ਨਹੀਂ ਹੈ। ਜਿਸ ਟਾਈਮ ਦੇ ਉੱਪਰ ਡੈਨ ਰਿਵੇਰਾ ਹੋਣਾਂ ਦੀ ਮੌਤ ਹੁੰਦੀ ਆ, ਜਾਂ ਕਹਿ ਲਓ ਕਿ ਮੌਤ ਤੋਂ ਸਿਰਫ ਕੁਝ ਸੈਕਿੰਡ ਪਹਿਲਾਂ ਉਹਨਾਂ ਨੂੰ ਇਹ ਪ੍ਰੋਬਲਮ ਹੁੰਦੀ ਆ, ਤਾਂ ਉਸ ਟਾਈਮ ਦੇ ਉੱਪਰ ਉਹਨਾਂ ਦੇ ਨਾਲ ਉੱਥੇ ਕੋਈ ਵੀ ਨਹੀਂ ਸੀ। ਤਾਂ ਇਸੇ ਕਰਕੇ ਇਸ ਚੀਜ਼ ਨੂੰ ਪੂਰੇ ਸਪਸ਼ਟ ਰੂਪ ਦੇ ਉੱਪਰ ਨਹੀਂ ਕਿਹਾ ਜਾ ਸਕਦਾ ਕਿ ਅਸਲ ਦੇ ਵਿੱਚ ਡੈਨ ਰਿਵੇਰਾ ਹੋਣਾਂ ਦੀ ਜ਼ਿੰਦਗੀ ਦੇ ਆਖਰੀ ਕੁਝ ਪਲਾਂ ਦੇ ਵਿੱਚ ਉਹਨਾਂ ਦੇ ਨਾਲ ਕੀ ਵਾਪਰਿਆ। ਜਿੰਨੀ ਗੱਲ ਹਾਲੇ ਤੱਕ ਪਤਾ ਉਹ ਸਿਰਫ ਇਹ ਆ ਕਿ ਡੈਨ ਰਿਵੇਰਾ ਦੀ ਮੌਤ ਵੀ ਬਿਲਕੁਲ ਉਸੇ ਤਰ੍ਹਾਂ ਹੀ ਬਹੁਤ ਹੀ ਰਹੱਸਮਈ ਹਾਲਾਤਾਂ ਦੇ ਵਿੱਚ ਹੁੰਦੀ ਆ, ਜਿਸ ਤਰ੍ਹਾਂ ਦੇ ਰਹੱਸਿਆਂ ਨੂੰ ਉਹ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਕਵਰ ਕਰਦੇ ਰਹੇ। ਤੇ ਅਸਲ ਦੇ ਵਿੱਚ ਡੈਨ ਰਿਵੇਰਾ ਦੇ ਨਾਲ ਕੀ ਹੋਇਆ ਤੇ ਉਹਨਾਂ ਦੀ ਮੌਤ ਦੇ ਪਿੱਛੇ ਦਾ ਕੀ ਕਾਰਨ ਆ, ਇਹਨੂੰ ਜਾਣਨ ਦੇ ਲਈ ਸਾਨੂੰ ਹਾਲੇ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਦੀ ਵੇਟ ਕਰਨੀ ਪਊਗੀ, ਜਿਹੜੀ ਕਿ ਅਧਿਕਾਰੀਆਂ ਦੇ ਅਕੋਰਡਿੰਗ ਆਉਣ ਦੇ ਵਿੱਚ ਹਾਲੇ ਦੋ ਤੋਂ ਤਿੰਨ ਮਹੀਨੇ ਦਾ ਸਮਾਂ ਲੱਗ ਸਕਦਾ। ਤਾਂ ਇਹ ਸੀਗਾ ਜੀ ਆਪਣਾ ਅੱਜ ਦਾ ਵੀਡੀਓ, ਥੋੜਾ ਜਿਹਾ ਅਜੀਬ, ਥੋੜਾ ਜਿਹਾ ਲੀਕ ਤੋਂ ਹਟ ਕੇ। ਮੈਨੂੰ ਉਮੀਦ ਆ ਤੁਹਾਨੂੰ ਇਹ ਅੱਜ ਦਾ ਆਪਣਾ ਵੀਡੀਓ ਵਧੀਆ ਲੱਗਿਆ ਹੋਊਗਾ। ਜੇ ਤੁਹਾਨੂੰ ਇਹ ਚੰਗਾ ਲੱਗਿਆ ਤਾਂ ਮੇਰੇ ਇਸ ਚੈਨਲ ਨੂੰ ਲਾਈਕ ਕਰ ਦਿਓ। ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।